ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਗੁੰਮਟੀ ਕਲਾਂ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡੇ ਦੀ ਆ। ਬਾਈ ਦਾ ਇੱਕ ਨਗ ਸੇਲ ਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਗੁੰਮਟੀ ਕਲਾਂ ਜੀ ਤੇ ਮੋਬਾਈਲ ਨੰਬਰ 90415 68186।
ਠੀਕ ਆ ਜੀ। ਇਹ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਝੋਟੀ 1.75 3 ਸਾਲਾਂ ਦੀ ਹੈ ਜੀ।
ਠੀਕ ਆ ਜੀ।
ਤੇ ਇਹਦੀ ਮਾਂ ਦਾ ਰਿਕਾਰਡ 16 ਲੀਟਰ ਸੀ ਜੀ।
ਠੀਕ ਆ ਜੀ, ਆਪਣੇ ਘਰ ਦੀ ਝੋਟੀ ਆ ਜੀ?
ਆਪਣੀ ਘਰ ਦੀ ਝੋਟੀ ਹੈ ਜੀ।
ਠੀਕ ਆ ਜੀ। ਤੇ ਟੀਕਾ ਲਿਆ ਜੀ ਝੋਟੀ ਨੇ?
ਨਹੀਂ, ਟੀਕਾ ਹਜੇ ਲੈਤਾ ਨਹੀਂ ਜੀ, ਵੀ ਟੀਕਾ ਭਰਾਇਆ ਨਹੀਂ ਹੈ ਜੀ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਮੂੰਹ ਮੱਥਾ ਚੈੱਕ ਕਰ ਲਓ ਜੀ, ਸੋਹਣਾ ਸਿੰਗ ਜੀ। ਝੋਲੀ ਦੇਖ ਲਓ ਜੀ, ਤੋਰ ਕੇ ਦਿਖਾ ਦਿਓ ਜੀ ਬਸ। ਸੋਹਣੇ ਰੰਗ ਰੂਪ ਦੀ ਦੇਖ ਸਕਦੇ ਹੋ ਤੁਸੀਂ। ਕੱਦ ਕਾਠ ਦੇ ਪਾਸੋਂ ਬਹੁਤ ਵੱਡੇ ਕੱਦ ਦੀ ਤੇ ਹੈਵੀ weight ਦੀ ਝੋਟੀ ਹੈ ਜੀ। ਬਾਈ ਦੱਸਦਾ ਇਹ ਟੀਕਾ ਹਜੇ ਲਿਆ ਨਹੀਂ ਝੋਟੀ ਨੇ ਜੀ। 2.75 ਸਾਲ ਉਮਰ ਆ ਜੀ। ਬਸ ਬੰਦ ਹੋ ਜੀ। ਝੋਲੀ ਦੇਖ ਸਕਦੇ ਹੋ ਤੁਸੀਂ, ਥਣ ਚੈੱਕ ਕਰ ਲਓ ਜੀ, ਸੋਹਣਾ ਮੂੰਹ ਮੱਥਾ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਜਿਹੜੇ ਵੀਰ ਨੇ ਕਨੈਕਟ ਕਰਨਾ ਹੋਵੇ ਬਾਈ ਨਾਲ ਕਰ ਸਕਦਾ ਜੀ। ਕੀ ਡਿਮਾਂਡ ਹੈ ਜੀ ਇਹਦੀ?
ਡਿਮਾਂਡ 45,000 ਰੁਪਏ ਜੀ।
45,000 ਰੁਪਇਆ ਬਾਈ ਡਿਮਾਂਡ ਕਰਦੇ ਆ। ਬਾਕੀ ਕੋਈ ਵੀ ਵੀਰ ਆਊਗਾ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ।
ਹਾਂ, ਵਿੱਚ ਮਾਨਤਾਨ ਕਰਦੇ।
ਧੰਨਵਾਦ ਜੀ।